ਸਤਿ ਸ਼੍ਰੀ ਅਕਾਲ, DainikSavera ਦੇ ਵਿੱਚ ਤੁਹਾਡਾ ਸਵਾਗਤ ਹੈ। Metro ਦੀ ਯੈਲੋ ਲਾਈਨ ਦੇ ਵਿੱਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਸਮੇਂ ਦੇ ਵਿੱਚ ਕੁਝ ਨਵੇਂ ਬਦਲਾਅ ਕੀਤੇ ਗਏ ਨੇ, ਜਿਸ ਦੇ ਤਹਿਤ ਜਿਹੜੇ ਵੀ ਲੋਕ Metro ਦੀ ਯੈਲੋ ਲਾਈਨ ਦੇ ਵਿੱਚ ਸਫ਼ਰ ਕਰਦੇ ਨੇ, ਉਹ ਇਹ ਖਬਰ ਜ਼ਰੂਰ ਪੜ੍ਹ ਲਓ ਅਤੇ ਦੇਖ ਲਵੋ, ਕਿਉਂਕਿ ਸਮੇਂ ਦੇ ਵਿੱਚ ਕੁਝ ਨਵੇਂ ਬਦਲਾਅ ਕੀਤੇ ਗਏ ਨੇ, ਜਿਸ ਕਰਕੇ ਇਹ ਉਹਨਾਂ ਲੋਕਾਂ ਲਈ ਇੱਕ ਅਹਿਮ ਖਬਰ ਬਣ ਜਾਂਦੀ ਹੈ ਜੋ ਕਿ ਅਕਸਰ ਹੀ Metro ਦੀ ਯੈਲੋ ਲਾਈਨ ਤੇ ਸਫ਼ਰ ਕਰਦੇ ਨੇ, ਕਿਉਂਕਿ ਜੇਕਰ ਉਹਨਾਂ ਤੱਕ ਇਹ ਖਬਰ ਨਹੀਂ ਪਹੁੰਚੀ ਤਾਂ ਉਹ ਖੱਜਲ ਖੁਆਰੀ ਦਾ ਸਾਹਮਣਾ ਕਰ ਸਕਦੇ ਨੇ, ਕਿਉਂਕਿ Metro ਦੀ ਯੈਲੋ ਲਾਈਨ ਤੇ ਸਫ਼ਰ ਕਰਨ ਵਾਲੇ ਜਿਹੜੇ ਲੋਕ ਨੇ ਅਤੇ Metro ਦੀ ਯੈਲੋ ਲਾਈਨ ਤੇ ਸਫ਼ਰ ਕਰਨ ਵਾਲਿਆਂ ਲਈ ਇਹ ਵੱਡੀ ਖਬਰ ਹੈ, ਕਿਉਂਕਿ ਸਮੇਂ ਦੇ ਵਿੱਚ ਕੁਝ ਨਵੇਂ ਬਦਲਾਅ ਕੀਤੇ ਗਏ ਨੇ, ਜਿਸ ਕਰਕੇ ਇਹ ਖਬਰ ਉਹਨਾਂ ਲੋਕਾਂ ਲਈ ਅਹਿਮ ਬਣ ਜਾਂਦੀ ਹੈ। ਜਿਸ ਕਰਕੇ ਵੱਧ ਤੋਂ ਵੱਧ ਇਸ ਖਬਰ ਨੂੰ ਉਹਨਾਂ ਲੋਕਾਂ ਤੱਕ ਸ਼ੇਅਰ ਕਰੋ ਜੋ ਕਿ Metro ਦੀ ਯੈਲੋ ਲਾਈਨ ਤੇ ਸਫ਼ਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ Metro ਦੀ ਯੈਲੋ ਲਾਈਨ ਦੇ ਚੌਥੇ ਪੜਾਅ ਦੇ ਜਨਕਪੁਰੀ ਪੱਛਮੀ ਤੋਂ ਆਰਕੇ ਆਸ਼ਰਮ ਕੋਰੀਡੋਰ ਤੇ 490 ਮੀਟਰ ਸੈਕਸ਼ਨ ਤੇ ਚੱਲ ਰਹੇ ਨਿਰਮਾਣ ਕਾਰਜ ਦੇ ਮੱਦੇਨਜ਼ਰ ਐਤਵਾਰ ਯਾਨੀ ਅੱਜ ਨੂੰ ਆਖਰੀ ਅਤੇ ਪਹਿਲੀ ਰੇਲ ਗੱਡੀ ਦੇ ਸਮੇਂ 'ਚ ਬਦਲਾਅ ਕੀਤਾ ਗਿਆ ਹੈ ਅਤੇ ਸੋਮਵਾਰ ਯਾਨੀ ਕੱਲ੍ਹ ਨੂੰ ਕ੍ਰਮਵਾਰ ਅਖੀਰਲੀ ਅਤੇ ਪਹਿਲੀ ਟ੍ਰੇਨ ਦੇ ਸਮੇਂ ਵਿੱਚ ਬਦਲਾਅ ਕੀਤੇ ਗਏ ਨੇ, ਜੋ ਕਿ ਤੁਹਾਡੇ ਲਈ ਜਾਣਨਾ ਜ਼ਰੂਰੀ ਹੈ, ਕਿਉਂਕਿ ਜੇਕਰ ਤੁਹਾਨੂੰ ਇਸ ਦੀ ਜਾਣਕਾਰੀ ਨਾ ਹੁੰਦੀ ਤਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਇਹ ਖਬਰ ਉਹਨਾਂ ਲੋਕਾਂ ਲਈ ਅਹਿਮ ਬਣ ਜਾਂਦੀ ਹੈ। ਮੈਂ ਸ਼ੁਰੂ ਤੋਂ ਹੀ ਕਹਿ ਰਹੀ ਹਾਂ ਕਿ ਇਹ ਖਬਰ ਉਹਨਾਂ ਲੋਕਾਂ ਲਈ ਬੇਹੱਦ ਖਾਸ ਹੈ ਜਿਹੜੇ Metro ਦੀ ਯੈਲੋ ਲਾਈਨ ਤੇ ਸਫ਼ਰ ਕਰਦੇ ਨੇ। ਉਹਨਾਂ ਲੋਕਾਂ ਤੱਕ ਇਹ ਖਬਰ ਜ਼ਰੂਰ ਪਹੁੰਚਾ ਦਿਓ, ਕਿਉਂਕਿ ਸਮੇਂ ਦੇ ਵਿੱਚ ਕੁਝ ਨਵੇਂ ਬਦਲਾਅ ਕੀਤੇ ਗਏ ਨੇ। ਅੱਜ ਅਤੇ ਕੱਲ੍ਹ ਸਮੇਂ ਦੇ ਵਿੱਚ ਕੁਝ ਬਦਲਾਅ ਕੀਤੇ ਗਏ ਨੇ, ਰੇਲ ਗੱਡੀਆਂ ਦੇ ਸਮੇਂ ਜਿਹੜੇ ਨੇ ਉਹ ਬਦਲੇ ਗਏ ਨੇ। ਇਸ ਕਰਕੇ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਇਹ ਖਬਰ ਉਹਨਾਂ ਲੋਕਾਂ ਲਈ ਕਾਫੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਨਿਰਮਾਣ ਅਧੀਨ ਕਾਰਜਾਂ ਨੂੰ ਦੇਖਦੇ ਹੋਏ ਰੇਲ ਗੱਡੀਆਂ ਦੇ ਰੂਟ ਡਾਇਵਰਟ ਕੀਤੇ ਗਏ ਨੇ, ਉਹਨਾਂ ਦੇ ਸਮੇਂ ਜਿਹੜੇ ਨੇ ਉਹ ਬਦਲੇ ਗਏ ਨੇ। ਦੱਸ ਦਈਏ ਕਿ Metro ਦੀ ਯੈਲੋ ਲਾਈਨ ਦੇ ਚੌਥੇ ਪੜਾਅ ਦੇ ਜਨਕਪੁਰੀ ਪੱਛਮੀ ਤੋਂ ਆਰਕੇ ਆਸ਼ਰਮ ਕੋਰੀਡੋਰ ਤੇ 490 ਮੀਟਰ ਸੈਕਸ਼ਨ ਤੇ ਚੱਲ ਰਹੇ ਨਿਰਮਾਣ ਕਾਰਜ ਦੇ ਮੱਦੇਨਜ਼ਰ ਅੱਜ ਯਾਨੀ ਕਿ ਐਤਵਾਰ ਨੂੰ ਆਖਰੀ ਅਤੇ ਪਹਿਲੀ ਰੇਲ ਗੱਡੀ ਦੇ ਸਮੇਂ 'ਚ ਬਦਲਾਅ ਕੀਤਾ ਗਿਆ ਹੈ। ਦਿੱਲੀ metro ਰੇਲ ਕਾਰਪੋਰੇਸ਼ਨ ਦੇ ਮੁੱਖ ਕਾਰਜਕਾਰੀ ਨਿਰਦੇਸ਼ਕ ਨੇ ਕਿਹਾ ਕਿ ਐਤਵਾਰ ਨੂੰ ਸਮੇਪੁਰ ਬਾਦਲੀ ਤੋਂ ਮਿਲੇਨੀਅਮ ਸਿਟੀ ਸੈਂਟਰ ਗੁਰੂਗ੍ਰਾਮ ਲਈ ਆਖਰੀ ਰੇਲ ਗੱਡੀ 11 ਵਜੇ ਦੀ ਬਜਾਏ ਰਾਤ 10:45 ਵਜੇ ਰਵਾਨਾ ਹੋਵੇਗੀ ਅਤੇ ਮਿਲੇਨੀਅਮ ਸਿਟੀ ਸੈਂਟਰ ਗੁਰੂਗ੍ਰਾਮ ਤੋਂ ਸਮੇਪੁਰ ਬਾਦਲੀ ਲਈ ਆਖਰੀ ਰੇਲ ਗੱਡੀ ਰਾਤ 11 ਵਜੇ ਦੀ ਬਜਾਏ ਰਾਤ 9:30 ਵਜੇ ਰਵਾਨਾ ਹੋਵੇਗੀ। ਦੱਸ ਦਈਏ ਕਿ ਸਮੇਂ ਸਭ ਬਿਆਨ ਕਰ ਰਿਹਾ ਹੈ, ਸਮੇਂ ਦੇ ਵਿੱਚ ਭਾਰੀ ਤਬਦੀਲੀ ਕੀਤੀ ਗਈ ਹੈ। 1-2 ਘੰਟੇ ਦਾ ਜਿਹੜਾ ਉਹ ਗੈਪ ਮੇਨਟੇਨ ਕੀਤਾ ਗਿਆ ਹੈ, ਜਿਸ ਕਰਕੇ ਖਬਰ ਉਹਨਾਂ ਲੋਕਾਂ ਲਈ ਅਹਿਮ ਮੰਨੀ ਜਾ ਰਹੀ ਹੈ ਜਿਹੜੇ ਅਕਸਰ ਹੀ Metro ਦੀ ਯੈਲੋ ਲਾਈਨ ਤੇ ਸਫ਼ਰ ਕਰਦੇ ਨੇ, ਕਿਉਂਕਿ ਜੇਕਰ ਉਹ ਸਮੇਂ ਤੋਂ ਪਹਿਲਾਂ ਪਹੁੰਚ ਜਾਂਦੇ ਨੇ ਤਾਂ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਜਿਹੜੇ ਨਵੇਂ ਸਮੇਂ ਤੈਅ ਕੀਤੇ ਗਏ ਨੇ, ਤੁਹਾਨੂੰ ਵਿਸਥਾਰ ਦੇ ਨਾਲ ਦੱਸ ਦਿੰਦੇ ਹਾਂ। ਦਿੱਲੀ Metro ਰੇਲ ਕਾਰਪੋਰੇਸ਼ਨ ਦੇ ਜਿਹੜੇ ਮੁੱਖ ਕਾਰਜਕਾਰੀ ਨਿਰਦੇਸ਼ਕ ਨੇ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਐਤਵਾਰ ਨੂੰ ਸਮੇਪੁਰ ਬਾਦਲੀ ਤੋਂ ਮਿਲੇਨੀਅਮ ਸਿਟੀ ਸੈਂਟਰ ਗੁਰੂਗ੍ਰਾਮ ਲਈ ਆਖਰੀ ਰੇਲ ਗੱਡੀ 11 ਵਜੇ ਦੀ ਬਜਾਏ ਰਾਤ 10:45 ਵਜੇ ਰਵਾਨਾ ਹੋਵੇਗੀ। ਕਹਿ ਦਈਏ ਕਿ 15 ਮਿੰਟ ਜਿਹੜੇ 15-20 ਮਿੰਟ ਪਹਿਲਾਂ ਹੀ ਇਹ ਗੱਡੀ ਰਵਾਨਾ ਹੋ ਜਾਵੇਗੀ। ਸੈਂਟਰ ਗੁਰੂਗ੍ਰਾਮ ਤੋਂ ਸਮੇਪੁਰ ਬਾਦਲੀ ਲਈ ਆਖਰੀ ਰੇਲ ਗੱਡੀ ਜਿਹੜੀ ਹੈ 11 ਵਜੇ ਦੀ ਬਜਾਏ ਰਾਤ 9:30 ਵਜੇ ਰਵਾਨਾ ਹੋ ਜਾਏਗੀ। ਦੱਸ ਦਈਏ ਕਿ 1-2 ਘੰਟੇ ਦਾ ਗੈਪ ਪਾਇਆ ਗਿਆ ਹੈ। ਜੇਕਰ ਤੁਸੀਂ ਰਾਤ ਦੀ ਗੱਡੀ ਫੜਦੇ ਹੋ ਤਾਂ 9:30 ਵਜੇ ਹੀ ਰਵਾਨਾ ਹੋ ਜਾਏਗੀ 11 ਵਜੇ ਦੀ ਬਜਾਏ, ਜਿਸ ਕਰਕੇ ਕਿਹਾ ਜਾ ਰਿਹਾ ਕਿ ਇਹ ਪਹਿਲਾਂ ਹੀ ਜਿਹੜੇ ਇਹ ਸਾਰਾ ਜਿਹੜਾ ਡਾਟਾ ਹੈ ਉਹ ਰਿਲੀਜ਼ ਕਰ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਉਹ ਸਮੇਂ ਸਿਰ ਆਪਣੀ ਗੱਡੀ ਲੈ ਸਕਣ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੋਮਵਾਰ ਨੂੰ ਸਮੇਪੁਰ ਬਾਦਲੀ ਤੋਂ ਮਿਲੇਨੀਅਮ ਸਿਟੀ ਸੈਂਟਰ ਗੁਰੂਗ੍ਰਾਮ ਤੱਕ ਪਹਿਲੀ ਰੇਲ ਸੇਵਾ ਸਵੇਰੇ 6 ਵਜੇ ਦੀ ਬਜਾਏ 7 ਵਜੇ ਤੋਂ ਸ਼ੁਰੂ ਹੋਵੇਗੀ। ਅਨੂਜ ਦਿਆਲ ਨੇ ਕਿਹਾ ਕਿ ਯੈਲੋ ਲਾਈਨ ਤੇ ਸਮੇਪੁਰ ਬਾਦਲੀ ਅਤੇ ਜਹਾਂਗੀਰਪੁਰੀ ਦੇ ਛੋਟੇ ਹਿੱਸੇ ਦੇ ਵਿਚਕਾਰ ਐਤਵਾਰ ਰਾਤ 11 ਵਜੇ ਤੋਂ ਬਾਅਦ ਅਤੇ ਸੋਮਵਾਰ ਸਵੇਰੇ 7 ਵਜੇ ਤੋਂ ਪਹਿਲਾਂ ਕੋਈ ਰੇਲ ਸੇਵਾ ਉਪਲਬਧ ਨਹੀਂ ਹੋਵੇਗੀ। ਦੱਸ ਦਈਏ ਕਿ ਇਸ ਖਬਰ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਕਿਹੜੀ ਰੇਲ ਗੱਡੀ ਜਿਹੜੀ ਹੈ ਸਮੇਂ ਸਿਰ ਉਪਲਬਧ ਨਹੀਂ ਹੋਵੇਗੀ ਅਤੇ ਕਿਹੜੀ ਗੱਡੀਆਂ ਦੇ ਜਿਹੜੇ ਰੂਟ ਡਾਇਵਰਟ ਕੀਤੇ ਗਏ ਨੇ, ਜਿਸ ਕਰਕੇ ਇਸ ਖਬਰ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਭਾਰਤ ਦੇ ਵਿੱਚ ਕਈ ਲੋਕ ਨੇ ਜਿਹੜੇ ਉਹ Metro ਦੀ ਯੈਲੋ ਲਾਈਨ ਤੇ ਸਫ਼ਰ ਕਰਦੇ ਨੇ, ਅਕਸਰ ਆਪਣੇ ਕੰਮਾਂ ਕਾਜਾਂ ਤੇ ਜਾਂਦੇ ਨੇ, ਕੁਝ ਰਿਸ਼ਤੇਦਾਰਾਂ ਦੇ ਲਈ ਜਾਂਦੇ ਨੇ, ਤਾਂ ਉਹਨਾਂ ਦੇ ਲਈ ਇਹ ਖਬਰ ਅਹਿਮ ਮੰਨੀ ਜਾ ਰਹੀ ਹੈ, ਜਿਸ ਕਰਕੇ ਅਸੀਂ ਇੱਕ ਵਾਰ ਫਿਰ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੋ ਕਿ Metro ਦੀ ਯੈਲੋ ਲਾਈਨ ਦੇ ਵਿੱਚ ਸਫ਼ਰ ਕਰਦੇ ਨੇ, ਕਿਉਂਕਿ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਮੇਂ ਦੇ ਵਿੱਚ ਕੁਝ ਬਦਲਾਅ ਕੀਤੇ ਗਏ ਨੇ। ਸਾਰੇ ਸਮੇਂ ਤੁਹਾਨੂੰ ਵਿਸਥਾਰ ਦੇ ਨਾਲ ਦੱਸ ਦਿੱਤਾ ਗਿਆ ਹੈ ਕਿ ਕਿਹੜੀ ਰੇਲ ਗੱਡੀ ਕਿੰਨੇ ਮਿੰਟ ਪਹਿਲਾਂ ਤੇ ਕਿੰਨੇ ਘੰਟੇ ਲੇਟ ਪਹੁੰਚੇਗੀ, ਜਿਸ ਕਰਕੇ ਇਹ ਖਬਰ ਉਹਨਾਂ ਲੋਕਾਂ ਲਈ ਕਾਫੀ ਅਹਿਮ ਮੰਨੀ ਜਾ ਰਹੀ ਹੈ ਜੋ ਕਿ Metro ਦੀ ਯੈਲੋ ਲਾਈਨ ਤੇ ਸਫ਼ਰ ਕਰਦੇ ਨੇ। ਕਾਰਜ ਅਧੀਨ ਨਿਰਮਾਣਾਂ ਕਰਕੇ ਸਮਿਆਂ ਦੇ ਵਿੱਚ ਸਿਰਫ 2 ਦਿਨ ਲਈ ਹੀ ਬਦਲਾਅ ਕੀਤਾ ਗਿਆ ਹੈ। 2-3 ਦਿਨਾਂ ਬਾਅਦ ਫਿਰ ਆਪਣੇ ਸਮੇਂ ਅਨੁਸਾਰ ਹੀ Metro ਦੀ ਯੈਲੋ ਲਾਈਨ ਤੇ ਗੱਡੀਆਂ ਦੌੜਨਗੀਆਂ। ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਵੇਗੀ। ਪਰ ਇਸ ਤੋਂ ਪਹਿਲਾਂ ਅੱਜ ਅਤੇ ਕੱਲ੍ਹ ਜਿਹੜੇ ਨੇ ਸਮੇਂ ਦੇ ਵਿੱਚ ਬਦਲਾਅ ਕੀਤੇ ਗਏ ਨੇ, ਜਿਸ ਕਰਕੇ ਨਵੇਂ ਰੂਟ ਦੇਖ ਕੇ ਹੀ ਘਰੋਂ ਨਿਕਲੋ ਅਤੇ Metro ਦੀ ਯੈਲੋ ਲਾਈਨ ਤੇ ਸਫ਼ਰ ਕਰੋ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।